ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮਾਂ ਦਾ ਦਰਦ। ਲੋਕ ਕਹਿੰਦੇ ਮਾਂ ਬੱਚੇ ਦੀ ਜ਼ਿੰਦਗੀ ਬਣਾਉਂਦੀ ਆ, ਪਰ ਕਈ ਵਾਰ ਉਹੀ ਬੱਚਾ ਉਸੇ ਮਾਂ ਦੀ ਜ਼ਿੰਦਗੀ ਤਬਾਹ ਕਰ ਦਿੰਦਾ। ਉਹ ਅਸਹਿ ਦਰਦ ਝੱਲ ਕੇ ਪਹਿਲਾਂ ਇੱਕ ਨੰਨ੍ਹੀ ਜਾਨ ਨੂੰ ਦੁਨੀਆ 'ਤੇ ਲਿਆਉਂਦੀ ਹੈ, ਫਿਰ ਉਹ ਉਸ ਨੰਨ੍ਹੀ ਜਾਨ ਨੂੰ ਬੋਲਣਾ, ਖਾਣਾ, ਚੱਲਣਾ, ਚੰਗੀਆਂ ਆਦਤਾਂ ਸਿਖਾਉਂਦੀ ਹੈ, ਇਹ ਸੋਚ ਕੇ ਕਿ ਮੇਰਾ ਪੁੱਤ ਪੜ੍ਹ ਲਿਖ ਕੇ ਚੰਗਾ ਅਫਸਰ ਬਣੇਗਾ ਤੇ ਮੇਰੇ ਬੁਢਾਪੇ ਦਾ ਸਹਾਰਾ ਬਣੇਗਾ। ਪਰ ਉਹ ਇਹ ਨਹੀਂ ਜਾਣਦੀ ਹੁੰਦੀ ਕਿ ਉਸਦਾ ਬੱਚੇ ਚੰਗਾ ਅਫਸਰ ਤਾਂ ਦੂਰ, ਪਰ ਚੰਗਾ ਇਨਸਾਨ ਜਾਂ ਚੰਗਾ ਪੁੱਤ ਬਣਨ 'ਚ ਹੀ ਅਸਫਲ ਰਹਿ ਜਾਊਗਾ। ਮਾਂ ਆਪਦੇ ਪੁੱਤ ਨੂੰ ਸੁਪਨੇ ਜਾਂ ਕਲਪਨਾ ਵਿੱਚ ਸੂਟ ਬੂਟ ਪਾ ਇੱਕ ਕਾਨੂੰਗੋ ਵਾਂਗ ਨੁਮਾਇੰਦਿਆਂ 'ਤੇ ਹੁਕਮ ਚਲਾਉਂਦਾ ਦੇਖਦੀ ਹੈ, ਪਰ ਜਦ ਉਹੀ ਪੁੱਤ ਬੀੜੀਆਂ, ਸਿਗਰਟ ਜਾਂ ਚਿੱਟੇ ਵਰਗੇ ਨਸ਼ੇ ਦਾ ਆਦੀ ਹੋ ਲੋਕਾਂ ਦੀਆਂ ਲਾਹਨਤਾਂ ਲੈਂਦਾ ਤਾਂ ਮਾਂ ਦਾ ਸੀਨਾ ਵਿੰਨ੍ਹਿਆ ਜਾਂਦਾ। ਮਾਂ ਰੋਂਦੀ ਕੁਰਲਾਉਂਦੀ ਵਾਸਤੇ ਪਾਉਂਦੀ ਹੈ, ਸਭ ਛੱਡਣ ਲਈ ਕਹਿੰਦੀ ਹੈ, ਪਰ ਨਸ਼ੇ ਵਿੱਚ ਉਹ ਪੁੱਤ ਉਸ ਠੰਡੀ ਛਾਂ ਜਾਂ ਰੱਬ ਰੂਪੀ ਮਾਂ ਨੂੰ ਕੁੱਟਦਾ ਮਾਰਦਾ। ਪਰ ਫਿਰ ਵੀ ਮਾਂ ਅਪਸ਼ਬਦ ਦੀ ਬਜਾਏ ਪੁੱਤ ਤੋਂ ਬਿਨਾਂ ਨਹੀਂ ਬੋਲਦੀ। ਮਾਂ ਤਾਂ ਮਾਂ ਹੀ ਹੈ। ਮਾਂ ਬੱਚੇ ਨੂੰ ਜਨਮ ਦੇਣ ਸਮੇਂ ਦਾ ਦਰਦ ਸਹਾਰ ਲੈਂਦੀ ਹੈ, ਜੋ ਕਿ ਇੰਨਾ ਭਿਆਨਕ ਹੁੰਦਾ ਜਿਵੇਂ 20 ਹੱਡੀਆਂ ਇੱਕੋ ਸਮੇਂ 'ਤੇ ਟੁੱਟ ਗਈਆਂ ਹੋਣ। ਪਰ ਇੱਕ ਮਾਂ ਸਪੁੱਤ ਨੂੰ ਕਪੁੱਤ ਦੇ ਰੂਪ ਵਿੱਚ ਨਹੀਂ ਦੇਖ ਸਕਦੀ। ਕਹਿੰਦੇ ਰੱਬ ਹਰੇਕ ਜਗ੍ਹਾ ਮੌਜੂਦ ਨਹੀਂ ਹੋ ਸਕਦਾ, ਇਸ ਕਰਕੇ ਉਸਨੇ ਮਾਂ ਬਣਾਈ। ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਜਿਵੇਂ ਕੋਈ ਚੀਜ਼, ਉਪਾਧੀ, ਉਹ ਤੁਹਾਨੂੰ ਮਾਂ ਦੇ ਪੈਰਾਂ ਵਿੱਚੋਂ ਮਿਲਣੀ ਹੈ, ਕਿਉਂਕਿ ਮਾਂ ਦੀ ਅਸੀਸ ਕਦੇ ਵੀ ਖਾਲੀ ਨਹੀਂ ਜਾਂਦੀ। ਚਾਹੇ ਹਜ਼ਾਰਾਂ, ਲੱਖਾਂ, ਕਰੋੜਾਂ ਦੀ ਕੋਈ ਚੀਜ਼ ਤੋੜ ਦੇਵੋ, ਪਰ ਕਦੇ ਵੀ ਮਾਂ ਦਾ ਦਿਲ ਨਾ ਤੋੜੋ, ਕਿਉਂਕਿ ਇਸ ਗੁਨਾਹ ਲਈ ਮਾਂ ਤਾਂ ਸ਼ਾਇਦ ਤੁਹਾਨੂੰ ਮਾਫ਼ ਕਰ ਦੇਵੇ, ਪਰ ਉਹ ਕਰਤਾਰ ਕਦੇ ਮਾਫ਼ ਨਹੀਂ ਕਰੇਗਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਮਾਂ ਨੂੰ ਪਿਆਰ ਕਰਨ ਵਾਲੇ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।